ਦੇਖੋ ਜੀ, ਸਾਡੀ ਕਾਲਜ ਦੀ ਖੇਡ ਗਰਾਊਂਡ ਆ ਇਹ। ਖੇਡ ਗਰਾਊਂਡ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ 200 ਗੱਡੀ ਦੀ ਪਰਮਿਸ਼ਨ ਮੰਗੀ ਪਾਰਕਿੰਗ ਵਾਸਤੇ, ਕਾਲਜ ਦੀ ਬਿਨਾਂ ਪਰਮਿਸ਼ਨ ਦੇ, ਕਾਲਜ ਦੇ ਸਟੂਡੈਂਟਸ ਨੂੰ ਬਿਨਾਂ ਪੁੱਛੇ, ਟੀਚਰਸ ਨੂੰ ਬਿਨਾਂ ਪੁੱਛੇ, ਉੱਥੇ ਜਿਹੜਾ ਧੱਕੇ ਨਾਲ, ਗੁੰਡਾਗਰਦੀ ਦੇ ਨਾਲ ਜਿਹੜੇ ਉੱਥੇ ਪਿੱਲਰ ਗੱਡੇ। ਅੱਜ ਉਹ ਅਸੀਂ ਪਿੱਲਰ ਪੱਟ ਕੇ ਆਏ ਆ। ਦੇਖੋ ਜੀ, ਕਾਲਜ ਨੂੰ ਤਾਂ ਸਿਰਫ ਇੱਕ ਤਜਵੀਜ਼ ਆਈ ਆ ਕਿ ਅਸੀਂ ਇਸ ਤੇ ਜਿਹੜਾ ਆ ਇਹ ਲੈਣਾ ਚਾਹੁੰਦੇ ਆ ਪਾਰਕਿੰਗ ਲਈ। ਉਹਨਾਂ ਨੇ ਜਿਹੜੀ ਇਹ ਪ੍ਰਪੋਜ਼ਲ ਨਹੀਂ ਭੇਜੀ, ਸਿੱਧਾ ਸਿੱਧਾ ਕਬਜ਼ਾ ਕੀਤਾ ਆ। ਸਰਕਾਰ ਆ ਉਹ ਇਸ ਤਰ੍ਹਾਂ ਦੀਆਂ ਖੇਡ ਗਰਾਊਂਡਾਂ ਨੂੰ ਜਿਹੜਾ ਹਾਈਟੈਕ ਕਰਨ ਦੀ ਬਜਾਏ, ਓਲੰਪਿਕਸ ਵਰਗੀ ਜਿਹੜੀ ਖੇਡ ਗਰਾਊਂਡ ਬਣਾਉਣ ਦੀ ਬਜਾਏ ਜਿਹੜਾ ਆ ਉੱਥੋਂ ਜਿਹੜਾ ਉਜਾੜਾ ਕਰ ਰਹੀ ਆ।
ਜਿਹੜੀਆਂ ਗਰਲਜ਼ ਉੱਥੇ ਖੇਡਣ ਜਾਂਦੀਆਂ ਆ, ਕਿਸੇ ਵੀ ਤਰ੍ਹਾਂ ਦੇ ਕੱਪੜੇ ਪਾ ਕੇ, ਕੁੜੀਆਂ ਇੱਥੇ ਸੇਫ ਨਹੀਂ ਹੈਗੀਆਂ। ਕੋਈ ਵੀ ਗੱਡੀ ਖੜੀ ਕਰਨ ਆ ਗਿਆ, ਇੱਥੇ ਅੰਦਰ ਐਂਟਰ ਹੋ ਸਕਦਾ ਆ। ਕੁੜੀਆਂ ਇੱਥੇ ਸੇਫ ਨਹੀਂ ਹੈਗੀਆਂ, ਕਾਲਜ ਕੁੜੀਆਂ ਦਾ ਆ।
ਵੀ ਕਾਲਜ ਦੀ ਬਹੁਤ ਕੀਮਤੀ ਜ਼ਮੀਨ ਤੇ ਸਪੋਰਟਸ ਗਰਾਊਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਜਾਂ ਕਬਜ਼ਾ ਕਰਵਾਇਆ ਜਾ ਰਿਹਾ ਕੁਝ ਬੰਦਿਆਂ ਵੱਲੋਂ। ਉਸ ਕਾਲਜ ਦੀ ਜ਼ਮੀਨ ਨੂੰ ਅਸੀਂ ਇੱਦਾਂ ਮੰਦਰਾਂ ਦਾ, ਗੁਰਦੁਆਰਿਆਂ ਦੀ ਪਾਰਕਿੰਗ ਲਈ ਦਈਏ, ਇਹ ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਮੈਂ ਤਾਂ ਕਹਾਂਗਾ ਕਿ ਪੰਜਾਬ ਹਾਇਰ ਐਜੂਕੇਸ਼ਨ ਦਾ ਇਹ ਬਿਲਕੁਲ ਹੀ ਇੱਕ ਬੇਵਕੂਫਾਨਾ ਸਟੈਪ ਹੈਗਾ ਤੇ ਇਹ ਸਾਰਾ ਜੋ ਕੁਝ ਕੰਮ ਕਰ ਰਹੀ ਹੈ ਕਮੇਟੀ ਜਿਹੜੀ ਹੈ, ਮੰਦਿਰ ਦੀ ਕਮੇਟੀ ਹੈ ਜਾਂ ਕਾਰਪੋਰੇਸ਼ਨ ਹੈ, ਇਹ ਰਲ ਕੇ ਨਜਾਇਜ਼ ਕਰਵਾ ਰਹੇ ਆ।
ਲੁਧਿਆਣਾ ਦੇ ਗਵਰਨਮੈਂਟ ਕਾਲਜ ਫॉर ਗਰਲਸ ਦੇ ਵਿੱਚ ਮੌਜੂਦ ਹਾਂ, ਜਿੱਥੇ ਸਟੂਡੈਂਟ ਸਾਡੇ ਨਾਲ ਮੌਜੂਦ ਨੇ। ਇੱਕ ਮਾਮਲਾ ਜਿਹੜਾ ਕਿੰਨੇ ਦਿਨਾਂ ਤੋਂ ਚਰਚਾ ਦੇ ਵਿੱਚ ਚੱਲ ਰਿਹਾ ਸੀ ਪਾਰਕਿੰਗ ਨੂੰ ਲੈ ਕੇ, ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਨਦੀਪ ਕੌਰ, ਪੰਜਾਬ ਸਟੂਡੈਂਟਸ ਯੂਨੀਅਨ ਦੀ ਜ਼ਿਲ੍ਹਾ ਕਮੇਟੀ ਮੈਂਬਰ।
ਅੱਜ ਇੱਕ ਵਾਰ ਫਿਰ ਤੋਂ ਜਿਹੜਾ ਇਹ ਮਾਮਲਾ ਜਿਹੜਾ ਇੰਨੇ ਦਿਨਾਂ ਤੋਂ ਚਰਚਾ ਦੇ ਵਿੱਚ ਚੱਲ ਰਿਹਾ ਸੀ, ਅੱਜ ਪਾਰਕਿੰਗ ਦੇ ਵਿੱਚ ਤੁਹਾਡੇ ਵੱਲੋਂ ਸਮਾਨ ਪੱਟਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਕਾਲਜ ਦੀ ਖੇਡ ਗਰਾਊਂਡ ਆ ਇਹ। ਖੇਡ ਗਰਾਊਂਡ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ 200 ਗੱਡੀ ਦੀ ਪਰਮਿਸ਼ਨ ਮੰਗੀ ਪਾਰਕਿੰਗ ਵਾਸਤੇ, ਕਾਲਜ ਦੀ ਬਿਨਾਂ ਪਰਮਿਸ਼ਨ ਦੇ, ਕਾਲਜ ਦੇ ਸਟੂਡੈਂਟਸ ਨੂੰ ਬਿਨਾਂ ਪੁੱਛੇ, ਟੀਚਰਸ ਨੂੰ ਬਿਨਾਂ ਪੁੱਛੇ, ਉੱਥੇ ਜਿਹੜਾ ਧੱਕੇ ਨਾਲ, ਗੁੰਡਾਗਰਦੀ ਦੇ ਨਾਲ ਜਿਹੜੇ ਉੱਥੇ ਪਿੱਲਰ ਗੱਡੇ। ਅੱਜ ਉਹ ਅਸੀਂ ਪਿੱਲਰ ਪੱਟ ਕੇ ਆਏ ਆ।
ਕਿਹਨਾਂ ਨੇ ਜਿਹੜੀ ਪਾਰਕਿੰਗ ਦੀ ਉੱਥੇ ਪਰਮਿਸ਼ਨ ਲਿੱਤੀ ਸੀ?
ਦੇਖੋ ਜੀ, ਕਾਲਜ ਨੂੰ ਤਾਂ ਸਿਰਫ ਇੱਕ ਤਜਵੀਜ਼ ਆਈ ਆ ਕਿ ਅਸੀਂ ਇਸ ਤੇ ਜਿਹੜਾ ਆ ਇਹ ਲੈਣਾ ਚਾਹੁੰਦੇ ਆ ਪਾਰਕਿੰਗ ਲਈ। ਉਹਨਾਂ ਨੇ ਜਿਹੜੀ ਇਹ ਪ੍ਰਪੋਜ਼ਲ ਨਹੀਂ ਭੇਜੀ, ਸਿੱਧਾ ਸਿੱਧਾ ਕਬਜ਼ਾ ਕੀਤਾ ਆ ਬਿਨਾਂ ਪੁੱਛੇ। ਅਸੀਂ ਪ੍ਰਿੰਸੀਪਲ ਮੈਡਮ ਨੂੰ ਵੀ ਪੁੱਛ ਕੇ ਆਏ ਆ, ਪਰ ਉਹ ਉਹਨਾਂ ਦੇ ਵੀ ਜਿਹੜੇ ਹੱਥ ਬੰਨੇ ਹੋਏ ਆ, ਗੌਰਮੈਂਟ EMPLOYEE ਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਕਿ ਅਸੀਂ ਕਾਲਜ ਦੇ ਵਿਦਿਆਰਥੀ ਆ, ਸਾਡਾ ਖੇਡ ਗਰਾਊਂਡ ਆ, ਅਸੀਂ ਉੱਥੇ ਆਪਣੀ ਜਿਹੜੀ ਗੇਮ ਨੂੰ ਜਿਹੜਾ ਆ ਹੋਰ ਮਜ਼ਬੂਤ ਕਰਨਾ, ਖੇਡਣਾ ਆ, ਜਿਹੜਾ ਓਲੰਪਿਕਸ ਤੱਕ ਜਾਣਾ ਆ। ਪਰ ਜਿਹੜਾ ਸਰਕਾਰ ਆ ਉਹ ਇਸ ਤਰ੍ਹਾਂ ਦੀਆਂ ਖੇਡ ਗਰਾਊਂਡਾਂ ਨੂੰ ਜਿਹੜਾ ਹਾਈਟੈਕ ਕਰਨ ਦੀ ਬਜਾਏ, ਓਲੰਪਿਕਸ ਵਰਗੀ ਜਿਹੜੀ ਖੇਡ ਗਰਾਊਂਡ ਬਣਾਉਣ ਦੀ ਬਜਾਏ ਜਿਹੜਾ ਆ ਉੱਥੋਂ ਜਿਹੜਾ ਉਜਾੜਾ ਕਰ ਰਹੀ ਆ, ਜੋ ਕਿ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਕਾਲਜ ਦੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ?
ਦੇਖੋ ਜੀ, ਕਾਲਜ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਆ, ਉਹਨਾਂ ਨੇ ਤਾਂ ਇਹੀ ਕਿਹਾ ਕਿ ਉਹਨਾਂ ਤੋਂ ਪਰਮਿਸ਼ਨ ਮੰਗੀ ਗਈ ਸੀਗੀ 200 ਗੱਡੀਆਂ ਦੀ, ਪਰ ਉਹਨਾਂ ਨੇ ਜਿਹੜਾ ਲਿਖਤੀ ਰੂਪ ਦੇ ਵਿੱਚ ਭੇਜਤਾ ਕਿ ਅਸੀਂ ਜਿਹੜਾ ਕਿਸੇ ਵੀ ਜਿਹੜਾ ਮਤਲਬ ਕਿਸੇ ਵੀ ਅਦਾਰੇ ਨੂੰ ਇਹ ਜ਼ਮੀਨ ਨਹੀਂ ਦਿੰਦੇ, ਸਿਰਫ ਇੱਕ ਮੇਲੇ ਲਈ ਦਿੰਨੇ ਆ। 3-4 ਦਿਨ ਦਾ ਕੋਈ ਮੇਲਾ ਲੱਗਦਾ, ਉਹ ਵੀ ਜਿਹੜਾ ਆ ਉਹ ਕਿਰਾਏ ਤੇ ਦਿੰਦੇ ਆ, 50,000 ਪਰ ਡੇ ਕਿਰਾਏ ਤੇ ਦਿੰਦੇ ਆ, ਕਿਸੇ ਨੂੰ ਪੱਕੀ ਤਰ੍ਹਾਂ ਤੇ ਨਹੀਂ ਦਿੰਦੇ। ਤੇ ਜਿਹੜਾ ਇਹ ਧੱਕੇ ਨਾਲ ਪਿੱਲਰ ਅੱਜ ਉਹਨਾਂ ਨੇ ਗੱਡ ਦਿੱਤੇ ਆ, ਤਾਰਾਂ ਲਾ ਦਿੱਤੀਆਂ, ਜਿਹਨੂੰ ਅਸੀਂ ਪੱਟ ਕੇ ਆਏ ਆ।
ਅਸੀਂ ਪਿੱਲਰ ਇਸ ਕਰਕੇ ਪੱਟੇ ਆ ਕਿ ਸਟੂਡੈਂਟਸ ਇੱਥੇ ਗਰਲਸ ਜਿਹੜੀਆਂ ਆ ਪੜ੍ਹਦੀਆਂ ਆ, ਗਰਾਊਂਡ ਇਹਨਾਂ ਦੀ ਆ, ਸਟੂਡੈਂਟਸ ਜਿਹੜੇ ਆ, ਜਿਹੜੀਆਂ ਗਰਲਸ ਉੱਥੇ ਖੇਡਣ ਜਾਂਦੀਆਂ ਆ ਕਿਸੇ ਵੀ ਤਰ੍ਹਾਂ ਦੇ ਕੱਪੜੇ ਪਾ ਕੇ, ਕੁੜੀਆਂ ਇੱਥੇ ਸੇਫ ਨਹੀਂ ਹੈਗੀਆਂ। ਬਿਲਕੁਲ ਛੋਟੇ ਛੋਟੇ ਪਿੱਲਰ ਗੱਡੇ ਗਏ ਆ, ਛੋਟੀ ਜਿਹੀ ਕੰਧ ਹੋਏਗੀ, ਕੋਈ ਵੀ ਗੱਡੀ ਖੜ੍ਹੀ ਕਰਨ ਆ ਗਿਆ ਇੱਥੇ ਅੰਦਰ ਐਂਟਰ ਹੋ ਸਕਦਾ ਆ। ਕੁੜੀਆਂ ਇੱਥੇ ਸੇਫ ਨਹੀਂ ਹੈਗੀਆਂ, ਕਾਲਜ ਕੁੜੀਆਂ ਦਾ ਆ, ਇਸ ਕਰਕੇ ਅਸੀਂ ਪਿੱਲਰ ਪੱਟ ਦਿੱਤੇ ਆ। ਅਸੀਂ ਇੱਥੇ ਕੋਈ ਇਹ ਜਗ੍ਹਾ ਬਿਲਕੁਲ ਵੀ ਗਰਾਊਂਡ ਕਿਸੇ ਨੂੰ ਨਹੀਂ ਦਿਆਂਗੇ।
ਗਵਰਨਮੈਂਟ ਕਾਲਜ ਫਾਰ ਗਰਲਜ਼ ਵਿੱਚ ਪਹੁੰਚਣ ਦੀ ਵਜ੍ਹਾ ਇਹ ਸੀ ਵੀ ਅਸੀਂ ਪਿਛਲੇ 1-2 ਦਿਨ ਤੋਂ ਅਖਬਾਰਾਂ ਦੇ ਵਿੱਚ ਰਿਪੋਰਟਸ ਪੜ੍ਹ ਰਹੇ ਸੀ ਵੀ ਕਾਲਜ ਦੀ ਬਹੁਤ ਕੀਮਤੀ ਜ਼ਮੀਨ ਤੇ ਸਪੋਰਟਸ ਗਰਾਊਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਜਾਂ ਕਬਜ਼ਾ ਕਰਵਾਇਆ ਜਾ ਰਿਹਾ ਕੁਝ ਬੰਦਿਆਂ ਵੱਲੋਂ। ਉਹ ਦੇਖ ਕੇ ਸਾਨੂੰ ਬੜੀ ਤਕਲੀਫ ਹੋਈ। ਮੇਰੀ ਆਪਣੀ ਭੈਣ 1966 ਦੇ ਵਿੱਚ ਇੱਥੋਂ ਪੜ੍ਹ ਕੇ ਗਈ ਹੈ। ਇਸ ਕਾਲਜ ਦੀਆਂ ਕੁੜੀਆਂ ਬਹੁਤ ਹੀ ਉੱਚੇ ਮਰਤਬੇ ਤੇ ਪਹੁੰਚੀਆਂ ਹੈਗੀਆਂ। ਇਸ ਕਾਲਜ ਦੀ ਕੁੜੀ ਸੀ ਜਿਹੜੀ 1962 ਦੇ ਵਿੱਚ ਇੱਥੋਂ BA ਕਰਕੇ ਗਈ ਸੀ, ਉਹ ਇੱਥੋਂ ਦੀ ਪਹਿਲੀ ਕੁੜੀ ਸੀ ਜੁਆਇੰਟ punjab ਦੇ ਵਿੱਚ ਜਿਹਨੇ ਕਿ PCS ਕੀਤਾ ਸੀ। ਹਰਿਆਣਾ punjab ਜਦੋਂ ਇਕੱਠਾ ਹੁੰਦਾ ਸੀ, ਉਹ PCS ਚੋਂ ਫਸਟ ਆਈ ਸੀ, ਜੁਆਇੰਟ punjab ਚੋਂ ਪਹਿਲੀ ਕੁੜੀ ਇਸ ਕਾਲਜ ਦੀ ਸੀ। ਬਾਅਦ ਦੇ ਵਿੱਚ ਉਹ ਬॉयਜ਼ ਕਾਲਜ ਜਾ ਕੇ ਉਹਨੇ MA ਕੀਤੀ ਸੀ। ਇਹੋ ਜਿਹੀਆਂ ਕੁੜੀਆਂ, ਕਮਲਜੀਤ ਕੌਰ ਹੰਸ ਜਿਹੜੀ ਉਹ ਐਡੀ ਵੱਡੀ ਮੈਥਮੈਟੀਸ਼ੀਅਨ ਹੋਈ ਹੈ। ਇਹੋ ਜਿਹੀਆਂ ਕੁੜੀਆਂ ਜਿਸ ਕਾਲਜ ਨੇ ਦਿੱਤੀਆਂ ਹੋਣ, ਇਹ ਸਪੋਰਟਸਮੈਨ ਦਿੱਤੇ ਹੋਣ, ਪ੍ਰੋਫੈਸਰ ਦਿੱਤੇ ਹੋਣ, ਟੀਚਰਸ ਦਿੱਤੇ ਹੋਣ, ਸਾਇੰਟਿਸਟ ਦਿੱਤੇ ਹੋਣ ਕਾਲਜ ਨੇ, ਉਸ ਕਾਲਜ ਦੀ ਜ਼ਮੀਨ ਨੂੰ ਅਸੀਂ ਇੱਦਾਂ ਮੰਦਰਾਂ ਦਾ ਗੁਰਦੁਆਰਿਆਂ ਦੀ ਪਾਰਕਿੰਗ ਲਈ ਦਈਏ, ਇਹ ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਮੈਂ ਤਾਂ ਕਹਾਂਗਾ ਕਿ punjab ਹਾਇਰ ਐਜੂਕੇਸ਼ਨ ਦਾ ਇਹ ਬਿਲਕੁਲ ਹੀ ਇੱਕ ਬੇਵਕੂਫਾਨਾ ਸਟੈਪ ਹੈਗਾ। ਉਹਨਾਂ ਦੇ ਵਿੱਚ ਕੋਈ ਵਿਜ਼ਨ ਹੀ ਹੈ ਨਹੀਂ, ਉਹਨਾਂ ਦੇ ਵਿੱਚ ਕੋਈ ਥਾਟਫੁਲਨੈਸ ਹੀ ਹੈ ਨਹੀਂ ਵੀ ਅਸੀਂ ਕਿਵੇਂ ਆਪਣੀ ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਣਾ ਹੈਗਾ। ਅਸੀਂ ਕਾਲਜ ਦੇ ਨਾਲ ਖੜ੍ਹੇ ਹਾਂ, ਅਸੀਂ ਇਸ ਬੱਚਿਆਂ ਦੀ ਸਪੋਰਟ 'ਤੇ ਖੜ੍ਹੇ ਹਾਂ। ਇਹ ਬਿਲਕੁਲ ਹੀ ਮਾੜਾ ਸਟੈਪ ਹੈ, ਇਹ ਨਹੀਂ ਹੋਣਾ ਚਾਹੀਦਾ। ਬੱਚਿਆਂ ਦੀਆਂ ਕੰਪਲੇਂਟਸ ਜਿਹੜੀਆਂ ਹੈਗੀਆਂ ਅਸੀਂ ਅਖਬਾਰਾਂ ਦੇ ਵਿੱਚ ਹੀ ਪੜ੍ਹੀਆਂ ਹੈਗੀਆਂ। ਸਾਨੂੰ ਜਿਵੇਂ ਪਤਾ ਲੱਗਿਆ ਹੈਗਾ ਵੀ ਕੋਈ ਵੀ ਇਹਨਾਂ ਨੂੰ ਲਿਖਤ ਰੂਪ ਦੇ ਵਿੱਚ ਕੋਈ ਵੀ ਨਹੀਂ ਦਿੱਤਾ ਗਿਆ ਹੈਗਾ ਤੇ ਇਹ ਸਾਰਾ ਜੋ ਕੁਝ ਕੰਮ ਕਰ ਰਹੀ ਹੈ ਕਮੇਟੀ ਜਿਹੜੀ ਹੈ, ਮੰਦਿਰ ਦੀ ਕਮੇਟੀ ਹੈ ਜਾਂ ਕਾਰਪੋਰੇਸ਼ਨ ਹੈ, ਇਹ ਰਲ ਕੇ ਨਜਾਇਜ਼ ਕਰਵਾ ਰਹੇ ਆ। ਬੱਚਿਆਂ ਦੇ ਵਿੱਚ ਬਹੁਤ ਰੋਸ਼ ਹੈ। ਸਾਡੀਆਂ ਆਪਣੀਆਂ ਧੀਆਂ ਭੈਣਾਂ ਹੈਗੀਆਂ, ਸਾਡੇ ਆਪਣੇ ਹੀ ਬੱਚੇ ਹੈ, ਐਗਜ਼ਾਮ ਤੇ ਦੇਣਾ, ਪੜ੍ਹਾਈਆਂ ਤੇ ਦੇਣਾ, ਬਜਾਏ ਉਹਨਾਂ ਨੂੰ ਅਸੀਂ ਸੰਭਾਲ ਕੇ ਰੱਖੀਏ, ਇਹ ਨਜਾਇਜ਼ ਜਿਹੜਾ ਕਬਜ਼ਾ ਇਹ ਕਰ ਰਿਹਾ, ਬਹੁਤ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ।
ਇਹ ਮੁੱਦਾ ਇਹ ਹੈ ਕਿ ਕਾਲਜ ਦੀ ਜਿਹੜੀ ਜ਼ਮੀਨ ਆ, ਉਹ ਪਾਰਕਿੰਗ ਦੇ ਲਈ ਲਈ ਜਾ ਰਹੀ ਹੈ। ਲੁਧਿਆਣਾ ਸ਼ਹਿਰ ਸੰਘਣਾ ਸ਼ਹਿਰ ਹੈ, ਪਬਲਿਕ ਇਹ ਮੰਨ ਸਕਦੀ ਹੈ ਕਿ ਇੱਥੇ ਟ੍ਰੈਫਿਕ ਦੀ ਪ੍ਰੋਬਲਮ ਆ, ਉਹ ਹੱਲ ਹੋਣੀ ਚਾਹੀਦੀ ਹੈ। ਇਹ ਗੱਲ ਅਸੀਂ ਵੀ ਕਹਿੰਦੇ ਆ ਕਿ ਟ੍ਰੈਫਿਕ ਦਾ ਸੋਲੂਸ਼ਨ ਜਿਹੜਾ ਹੈਗਾ, ਉਹ ਗੌਰਮੈਂਟ ਜਾਂ ਇੱਥੋਂ ਦੀ ਮਿਊਨਿਸਪੈਲਿਟੀ ਨੂੰ, ਇੱਥੋਂ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ। ਬਟ ਗੌਰਮੈਂਟ ਕਾਲਜ ਦੀ ਜ਼ਮੀਨ ਲੈਣਾ, ਇਹਦਾ ਇਹ ਅਲਟਰਨੇਟਿਵ ਕੁਝ ਹੋਰ ਦੇਖਣਾ ਚਾਹੀਦਾ। ਇਹਦੀ ਕਾਸਟ ਗੌਰਮੈਂਟ ਕਾਲਜ ਦੇ ਉੱਪਰ ਨਹੀਂ ਪਾਉਣੀ ਚਾਹੀਦੀ। ਉਹਦੇ ਕੁਝ ਰੀਜ਼ਨ ਨੇ ਜਿਹੜੇ ਸਾਡੇ ਲਈ ਜ਼ਿਆਦਾ ਜ਼ਰੂਰੀ ਨੇ। ਉਹ ਕੀ ਨੇ?
ਇਸ ਦੇਸ਼ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਇੰਪਲੀਮੈਂਟ ਹੋ ਰਹੀ ਹੈ। ਉਸ ਪਾਲਿਸੀ ਦੇ ਵਿੱਚ ਜਿਹੜਾ ਫਸਟ ਸਮੈਸਟਰ 'ਚ ਬੱਚਾ ਪਹਿਲਾਂ 5 ਸਬਜੈਕਟ ਪੜ੍ਹਦਾ ਸੀ, ਇਸ ਟਾਈਮ ਉਹ 9 ਸਬਜੈਕਟ ਪੜ੍ਹ ਰਿਹਾ। ਕੱਲ੍ਹ ਨੂੰ ਇਸੇ ਕਾਲਜ ਦੇ ਵਿੱਚ BA BEd integrated programme ਆਉਣਾ, BSc BEd ਆਉਣਾ। ਸਾਡੇ ਕੋਲ ਇਸ ਕਾਲਜ ਦੇ ਵਿੱਚ MSc ਜਿਹੜੀ ਹੈਗੀ ਹੈ, ਉਹ ਫਿਜ਼ਿਕਸ ਕੈਮਿਸਟਰੀ ਦੀ ਨਹੀਂ ਹੈਗੀ। ਉਹਦੀ ਜਿਹੜੀ ਇਹ ਐਕਸਟੈਂਸ਼ਨ ਹੋਣੀ ਹੈ ਐਜੂਕੇਸ਼ਨ ਦੀ, ਉਹਦੇ ਲਈ ਸਾਨੂੰ ਲੈਂਡ ਦੀ ਜ਼ਰੂਰਤ ਇਸ ਤੋਂ ਵੀ ਵੱਧ ਪੈਣੀ ਹੈ। ਸਾਡੀ ਜਿਹੜੀ ਬਿਲਡਿੰਗ ਦੀ ਐਕਸਟੈਂਸ਼ਨ ਹੋਣੀ ਹੈ, ਉਹ ਨਿਊ ਟੀਚਿੰਗ ਬਲਾਕ ਬਣਨਾ, ਨਿਊ ਹੋਸਟਲ ਦੀ ਕੰਸਟਰਕਸ਼ਨ ਹੋਣੀ ਹੈ। ਸਿਰਫ ਇੱਕ ਹੋਸਟਲ ਹੈ ਇੱਥੇ। ਇਹ ਪੰਜਾਬ ਦਾ ਬੈਸਟ ਕਾਲਜਸ ਦੇ ਵਿੱਚੋਂ ਇੱਕ ਹੈ ਪੂਰੇ ਨਾਰਥ ਇੰਡੀਆ ਦੇ ਵਿੱਚੋਂ, ਜਿਹਨੂੰ ਇਸ ਤਰ੍ਹਾਂ ਦੀਆਂ ਫੈਲੋਸ਼ਿਪਸ ਵੀ ਮਿਲੀਆਂ ਹੋਈਆਂ, ਜਿਹਨੇ ਗਰਲ ਜਿਹੜੀ ਚਾਈਲਡ ਹੈਗਾ ਉਹਦੀ ਡਿਵੈਲਪਮੈਂਟ ਲਈ ਇਸ ਕਾਲਜ ਨੇ ਬਹੁਤ ਕੰਮ ਕੀਤਾ ਹੋਇਆ। ਇਸ ਤਰ੍ਹਾਂ ਦੀ ਸੰਸਥਾ ਅੱਜ ਦੇ ਟਾਈਮ 'ਚ ਬਚਾ ਕੇ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਇੱਕ ਸਮੱਸਿਆ ਹੈਗੀ ਹੈ, ਉਹਨੂੰ ਡੀਲ ਕਰਦਿਆਂ ਹੋਇਆਂ ਕੋਲੇ ਕੋਈ ਹੋਰ ਅਲਟਰਨੇਟਿਵ ਦੇਖਿਆ ਜਾਵੇ। ਇਸ ਕਾਲਜ ਨੂੰ ਤਾਂ ਆਪਣੀ ਐਕਸਟੈਂਸ਼ਨ ਲਈ ਜ਼ਮੀਨ ਦੀ ਬਹੁਤ ਜ਼ਰੂਰਤ ਹੈ। ਇੱਕ ਤਾਂ ਇਹ ਪੁਆਇੰਟ ਜੀ। ਦੂਸਰਾ ਪੁਆਇੰਟ ਇਹ ਕਿ ਇੱਕ ਪ੍ਰੋਸੈਸ ਹੁੰਦਾ, ਇਸ ਕੰਮ ਦੇ ਵਿੱਚ ਸਾਨੂੰ ਪੋਲੀਟੀਕਲ ਇੰਟਰਫੇਰੈਂਸ ਹੈ ਜਿਹੜੀ, ਉਹਦੀ ਜ਼ਿਆਦਾ ਸਮੈਲ ਆ ਰਹੀ ਹੈ। ਉਹ ਕਿੱਦਾਂ ਆ ਰਹੀ ਆ? ਅਸੀਂ ਇਹ ਕਹਿੰਦੇ ਆ ਕਿ ਨਾ ਤਾਂ ਤੁਸੀਂ ਸਾਡੇ ਕੋਲੇ ਜਦੋਂ ਇਸ਼ੂ ਆਇਆ, ਸਾਡੇ ਸਟੂਡੈਂਟਸ ਦੀ ਇੱਥੇ ਟੀਮ ਹੈ, ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਕਾਲਜ ਦੇ ਪ੍ਰਸ਼ਾਸਨ ਨੂੰ ਅਪਰੋਚ ਕੀਤਾ, ਉਹਨਾਂ ਨੇ ਇਹ ਕਿਹਾ ਕਿ ਨਾ ਸਾਨੂੰ ਕੋਈ ਸਾਡੇ ਤੋਂ ਪ੍ਰਵਾਨਗੀ ਨਹੀਂ ਲਈ ਗਈ। ਅਲੂਮਨੀ ਐਸੋਸੀਏਸ਼ਨ ਦੇ ਬੰਦੇ ਜੁੜੇ ਹੋਏ ਨੇ ਇੱਥੇ, ਸਟੂਡੈਂਟ ਬਾਡੀਜ਼ ਨੇ ਇੱਥੋਂ ਦੀ, ਟੀਚਰਸ ਬਾਡੀਜ਼ ਨੇ ਇੱਥੋਂ ਦੇ, ਕਾਲਜ ਦੀ ਆਪਣੀ ਅਥਾਰਟੀ ਹੈਗੀ ਆ, ਨਾ ਇਹਦੀ ਕਿਤੇ ਡਿਸਕਸ਼ਨ ਹੋਈ। ਤਾਂ ਹੁਣ ਗੱਲ ਇਹ ਆ ਰਹੀ ਹੈ ਕਿ ਸਾਡੇ ਕੋਲੇ ਕੋਈ ਰਿਟਨ ਡਾਕੂਮੈਂਟ ਨਹੀਂ। ਅਸੀਂ ਪ੍ਰਿੰਸੀਪਲ ਮੈਡਮ ਨੂੰ ਕਿਹਾ ਸਾਨੂੰ ਰਿਟਨ ਡਾਕੂਮੈਂਟ ਦਿਖਾਇਆ ਜਾਵੇ, ਉਹਦਾ ਕੋਈ ਰਿਟਨ ਡਾਕੂਮੈਂਟ ਨਹੀਂ ਹੈਗਾ। ਇਹਦਾ ਮਤਲਬ ਆਊਟਸਾਈਡਰ ਜਿਹੜੀ ਕੋਈ ਵੀ ਕੰਪਨੀ, ਕੋਈ ਵੀ ਟਰਸਟ, ਕੋਈ ਵੀ ਬੰਦਾ ਕਿਸੇ ਕਾਲਜ ਦੀ ਲੈਂਡ ਦੇ ਉੱਪਰ ਆ ਕੇ ਡਿਵੈਲਪਮੈਂਟ ਕਿੱਦਾਂ ਕਰ ਰਿਹਾ? ਤੋ ਇਹ ਜਿਹੜੀ ਗੱਲ ਹੈਗੀ ਆ, ਇਹ ਗੈਰ ਜ਼ਿੰਮੇਵਾਰ ਗੱਲ ਹੈ। ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਵਰਗੇ ਮੁੱਦੇ ਤੇ ਅਸੀਂ ਐਜੂਕੇਸ਼ਨ ਰੈਵੋਲੂਸ਼ਨ ਦੀ ਨਾਮ ਲੈ ਕੇ ਸਿੱਖਿਆ ਕ੍ਰਾਂਤੀ ਤੇ ਇੰਨਾ ਪੈਸਾ ਖਰਚ ਕੀਤਾ ਹੈਗਾ, ਤੁਸੀਂ ਇਸ ਗੱਲ ਨੂੰ ਇਗਨੋਰ ਕਿੱਦਾਂ ਕਰ ਸਕਦੇ ਹੋ? ਤੋ ਇਹਦੇ ਤੇ ਅਸੀਂ ਡਿਮਾਂਡ ਪਹਿਲਾਂ ਤਾਂ ਇਹ ਕਰਦੇ ਹਾਂ ਕਿ ਫੌਰੀ ਤੌਰ ਤੇ ਉਹ ਡਿਵੈਲਪਮੈਂਟ ਰੋਕੀ ਜਾਵੇ। ਅਸੀਂ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਇੱਥੋਂ ਮਾਰਚ ਕੱਢ ਕੇ ਬਕਾਇਦਾ ਲੈਟਰ ਦੇ ਕੇ ਆਏ ਆ।
ਕਿੰਨੇ ਟਾਈਮ ਤੋਂ ਇਹ ਪਿੱਲਰ ਜਿਹੜੇ ਗੱਡੇ ਜਾ ਰਹੇ ਸੀ?
ਇਹ ਪਿੱਲਰ ਦੀ ਜਿਹੜੀ ਸਾਨੂੰ ਰਿਪੋਰਟ ਆਈ, ਉਹ ਪਿਛਲੇ ਇੱਕ ਹਫ਼ਤੇ ਤੋਂ ਸ਼ੁਰੂ ਹੋ ਗਿਆ ਸੀ ਕੰਮ ਇਹਨਾਂ ਦਾ।
ਜੀ।
ਇਹਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਦੇਖਾਂਗੇ ਕੋਈ, ਔਰ ਉਹਦਾ ਦੇਖਿਆ ਕੀ ਗਿਆ ਕਿ ਪਹਿਲਾਂ ਤਾਂ ਪਿੱਲਰ ਹੀ ਗੱਡੇ ਜਾ ਰਹੇ, ਉਹਨਾਂ ਨੂੰ ਲੱਗਿਆ ਕਿ ਸਟੂਡੈਂਟਸ ਹੁਣ ਇਹ ਤੇ ਰੈਜ਼ਿਸਟ ਕਰ ਰਹੇ ਆ, ਉਹਨਾਂ ਨੇ ਰਾਤੇ ਰਾਤ ਵਿਦਨ 1 ਡੇ ਦੇ ਵਿੱਚ ਸਾਰੇ ਪਿੱਲਰ ਤੇ ਤਾਰਬੰਦੀ ਸ਼ੁਰੂ ਕਰ ਦਿੱਤੀ ਹੈਗੀ ਆ।
ਜੀ। ਜੀ।
ਇਹ ਗੁੰਡਾਗਰਦੀ ਆ, ਇਹ ਗੈਰ ਕਾਨੂੰਨੀ ਹੈ, ਇਹ ਕੋਈ ਤਰੀਕਾ ਨਹੀਂ ਹੈਗਾ। ਇਸ ਨੂੰ ਤੁਰੰਤ ਰੋਕਿਆ ਜਾਵੇ। ਅੱਜ ਅਸੀਂ ਉਸ ਦੇ ਵਿੱਚ ਜਾ ਕੇ ਉਹ ਜਿਹੜੇ ਪਿੱਲਰ ਨੇ, ਇੱਥੋਂ ਦੀਆਂ ਕੁੜੀਆਂ ਨੇ, ਇੱਥੋਂ ਦੀਆਂ ਗਰਲਜ਼ ਨੇ, ਲੜਕੀਆਂ ਦਾ ਕਾਲਜ ਆ, ਉਹਨਾਂ ਨੇ ਬੱਚਿਆਂ ਨੇ ਜਾ ਕੇ ਹਟਾ ਦਿੱਤੇ ਹੈਗੇ ਆ। ਉਹਨੂੰ ਲੌਕ ਲਾਇਆ ਹੈਗਾ ਤੇ ਚਾਬੀ ਬਕਾਇਦਾ ਮੈਡਮ ਨੂੰ ਫੜਾ ਦਿੱਤੀ ਗਈ ਆ। ਇਸ ਲਈ ਇਹ ਪ੍ਰਿੰਸੀਪਲ ਮੈਡਮ ਨੂੰ ਫੜਾਈ ਗਈ ਹੈ।
ਕਿਹਨਾਂ ਨੂੰ ਫੜਾਈ ਗਈ ਚਾਬੀ?
ਪ੍ਰਿੰਸੀਪਲ ਮੈਡਮ, ਸਾਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਇਸ ਕਾਲਜ ਦਾ ਸਮੁੱਚਾ ਟੀਚਿੰਗ ਸਟਾਫ ਹੈ, ਉਹ ਕੋਈ ਵੀ ਇਸ ਤਰ੍ਹਾਂ ਦੀ ਜ਼ਮੀਨ ਦੇਣ ਦੇ ਹੱਕ 'ਚ ਨਹੀਂ ਹੈਗਾ, ਪਰ ਉਹ ਕਿਉਂਕਿ ਉਹ ਗਵਰਨਮੈਂਟ ਦੇ EMPLOYEES ਨੇ, ਉਹ ਕਿਸੇ ਦਬਾਅ ਹੇਠ ਨੇ, ਉਹ ਤਾਂ ਬੋਲ ਨਹੀਂ ਪਾ ਰਹੇ। ਪ੍ਰਿੰਸੀਪਲ ਮੈਡਮ ਕਿਉਂਕਿ ਆਗੂ ਨੇ, ਨੁਮਾਇੰਦਾ ਨੇ, ਤਾਂ ਅਸੀਂ ਉਹਨਾਂ ਨੂੰ ਮਿਲਣਾ ਸਾਡਾ ਵੀ ਫਰਜ਼ ਬਣਦਾ। ਅਸੀਂ ਉਹਨਾਂ ਨੂੰ ਮਿਲੇ, ਅੱਜ ਵੀ ਪਹਿਲਾਂ ਮਿਲੇ ਉਹਨਾਂ ਨੂੰ ਕਿ ਸਾਨੂੰ ਇਹਦੇ ਤੇ ਡਿਵੈਲਪਮੈਂਟ ਦਾ ਕੁਝ ਵੀ ਦਿਖਾ ਦਿੱਤਾ ਜਾਵੇ, ਫਿਰ ਤਾਂ ਅਸੀਂ ਇਹਨੂੰ ਵਿਚਾਰੀਏ। ਜਦੋਂ ਉਹਨਾਂ ਵੱਲੋਂ ਕੋਈ ਲੈਟਰ ਦੀ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਆਈ, ਸਾਡੇ ਲਈ ਕੋਈ ਭਰੋਸੇ ਵਾਲੀ ਗੱਲ ਹੀ ਨਹੀਂ ਹੈ, ਤਾਂ ਫਿਰ ਅਸੀਂ ਇਸ ਤਰ੍ਹਾਂ ਦੇ ਨਹੀਂ ਹੈਗੇ ਕਿ ਅਸੀਂ ਆਪਣੀ ਵੇਟ ਕਰੀ ਜਾਵਾਂਗੇ ਬੈਠ ਕੇ ਕਿ ਕੋਈ ਇੱਥੇ ਕੰਸਟਰਕਸ਼ਨ ਕਰੀ ਜਾਊਗਾ। ਇਹ ਕਾਲਜ ਪੰਜਾਬ ਦੇ ਲੋਕਾਂ ਦੇ ਆ, ਪੰਜਾਬ ਦੇ ਵਿਦਿਆਰਥੀਆਂ ਦੇ ਆ ਔਰ ਵਿਦਿਆਰਥੀ ਯੂਨੀਅਨ ਇਹਦਾ ਅਪੋਜ਼ ਕਰੂਗੀ। ਇਸ ਕਰਕੇ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਹੈ।
ਦੇਖੋ, ਸਟੂਡੈਂਟ ਯੂਨੀਅਨ ਵਾਲੇ ਆਏ ਸੀਗੇ, ਤੁਹਾਡੇ ਸਾਹਮਣੇ ਹੀ ਆਏ ਹੈਗੇ ਆ, ਠੀਕ ਹੈ। ਉਹ ਕਹਿੰਦੇ ਅਸੀਂ ਤਾਲਾ ਲਗਾਤਾ ਹੈਗਾ, ਚਾਬੀਆਂ ਤੁਹਾਨੂੰ ਦੇਤੀਆਂ ਵੀ ਇਹ ਅਮਾਨਤ ਹੈ ਤੁਹਾਡੇ ਕੋਲੇ, ਜੇ ਕੋਈ ਤੁਹਾਡੇ ਕੋਲ ਲੈਣ ਆਉਂਦਾ ਤਾਂ ਮੈਨੂੰ ਨੰਬਰ ਨੋਟ ਕਰਾਤੇ, ਪਹਿਲਾਂ ਸਾਡੇ ਨਾਲ ਗੱਲ ਕਰਾਣੀ ਹੈ, then only you may give the keys to them. ਇਹ ਪਾਰਕਿੰਗ ਲਈ ਮੰਦਰ ਵਾਲੇ ਲੈਣਾ ਚਾਹੁੰਦੇ ਸੀਗੇ। ਮੇਰਾ ਖਿਆਲ ਹੈ ਇਹ 110, 109 ਬਾਈ 498 ਹੈ ਕਿ ਕਿੰਨੀ ਹੈ?
ਪਰਮਿਸ਼ਨ ਨਹੀਂ ਹੈ?
ਨਹੀਂ, ਇਨ ਰਾਈਟਿੰਗ ਕੁਛ ਨਹੀਂ।
ਤੇ ਫਿਰ ਕਿੰਨਾਂ ਦੀ
ਫਿਰ ਮੈਮ
ਹਾਇਰ ਅਥਾਰਟੀਜ਼ ਤੋਂ ਪਲੀਜ਼ ਇਹ ਸਾਰਾ ਪੁੱਛ ਸਕਦੇ ਹੋ।
ਹਾਇਰ ਅਥਾਰਟੀਜ਼ ਤੁਸੀਂ ਹੋ ਕਾਲਜ?
ਨਹੀਂ, ਮੇਰੀ ਹਾਇਰ ਅਥਾਰਟੀ ਵੀ ਉੱਪਰ ਹੈਗੀ ਹੈ, ਹਾਇਰ ਅਥਾਰਟੀਜ਼ ਤੋਂ ਪੁੱਛੋ ਇਹ ਸਾਰੀਆਂ ਗੱਲਾਂ।
ਨਹੀਂ, ਕੌਣ ਹੈ ਤੁਹਾਡੇ ਤੋਂ ਉੱਪਰ?
ਆਈ ਕੌਣ?
ਕੌਣ ਹੈ ਜੀ ਤੁਹਾਡੇ?
ਮੇਰੀਆਂ ਹਾਇਰ ਅਥਾਰਟੀਜ਼ ਜਿਨ੍ਹਾਂ ਦੇ ਥਰੂ ਸਾਨੂੰ ਉਰੇ ਮਿਲਦੇ।
ਕਿਹਦੇ ਥਰੂ ਹੈ ਫਿਰ?
ਮੈਨੂੰ ਪਤਾ ਹੀ ਨਹੀਂ ਪਰਮਿਸ਼ਨ ਦਾ। ਮੈਂ ਤੁਹਾਨੂੰ ਕਿਹਾ ਪਰਮਿਸ਼ਨ ਨਹੀਂ ਦਿੱਤੀ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਪਰਮਿਸ਼ਨ ਨਹੀਂ ਦਿੱਤੀ ਮੈंने।
ਤੁਸੀਂ ਨਹੀਂ ਦਿੱਤੀ? ਠੀਕ ਹੈ ਜੀ। ਨਹੀਂ ਮੈਡਮ, ਤੇ ਫਿਰ ਹੋ ਕਿਵੇਂ ਰਿਹਾ ਫਿਰ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਜਾਂ ਕਿਸੇ ਹੋਰ ਦੀ ਪਰਮਿਸ਼ਨ?
ਸਰ, ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਕਿ ਹਾਇਰ ਅਥਾਰਟੀਜ਼ ਤੋਂ ਪੁੱਛ ਲਓ ਤੁਸੀਂ।
ਹਾਇਰ ਅਥਾਰਟੀਜ਼ ਕੌਣ ਹੈ? ਕਿਹਨੇ ਸਾਈਨ ਕੀਤੇ ਇਸ ਗੱਲ ਦੇ? ਤਾਂ ਦੇਖੋ ਕੋਈ ਜੋ ਕਰ ਰਹੇ ਹੈ।
ਕੋਈ ਰਿਟਨ 'ਚ ਪਰਮਿਸ਼ਨ ਤਾਂ ਆਈ ਹੋਣੀ ਨਾ ਤੁਹਾਡੇ ਕੋਲ ਤਾਂ ਆਈ ਹੈ।
ਨਹੀਂ, ਕੁਛ ਨਹੀਂ ਹੈ ਸਰ ਸਾਡੇ
ਮੈਮ,
ਤੇ ਫਿਰ ਏਦਾਂ ਕਿੱਦਾਂ ਕੋਈ ਕਬਜ਼ਾ ਕਰ
ਕੋਲ ਰਿਟਨ
ਤੁਸੀਂ ਐਜ਼ ਅ ਪ੍ਰਿੰਸੀਪਲ
ਸਕਦਾ?
ਰਿਟਨ ਚ।
ਜੇਕਰ ਇੱਥੇ ਕੋਈ ਕਾਲਜ ਦੇ ਵਿੱਚ ਕੋਈ
ਐਟਲੀਸਟ ਤੁਸੀਂ ਨੇਮ ਤਾਂ ਕਰੋ ਨਾ ਜੋ ਕੁਝ ਹੋ ਰਿਹਾ ਐਗਜ਼ੈਕਟਲੀ ਕਲੀਅਰ ਤਾਂ ਹੋਣਾ ਨਾ।
ਨਹੀਂ, ਮੈਂ ਕਿਵੇਂ, ਮੇਰੇ ਕੋਲ ਹੈ ਹੀ ਨਹੀਂ ਰਿਟਨ, ਤਾਂ ਮੈਂ ਦਊਂਗੀ ਕਿਵੇਂ? I have not in writing.
ਤੇ ਮੈਡਮ, ਫਿਰ ਪੋਲ ਵਗੈਰਾ ਕਿਸ ਤਰ੍ਹਾਂ ਲੱਗ ਜਾਂਦੇ ਆ ਬਿਨਾਂ ਮਤਲਬ ਕਿ ਪਰਮਿਸ਼ਨ ਤੋਂ?
ਜਿਹੜੇ ਪੋਲਸ ਉੱਥੇ ਲਗਾਏ ਜਾ ਰਹੇ ਨੇ, ਉਹ ਫਿਰ ਕਿਸ
ਨਹੀਂ ਮੈਡਮ, ਫਿਰ ਕਿੱਦਾਂ ਲੱਗ ਰਿਹਾ ਕਾਲ permission
ਅਥਾਰਟੀਜ਼ ਹੈ, you should name ਕਿਹਦੇ ਥਰੂ
permission ਦੇ ਨਾਲ ਲਗਾਏ ਜਾ ਰਹੇ?
ਕਿੱਦਾਂ ਲੱਗ ਸਕਦੀ, ਕਿੱਦਾਂ ਵੀ ਕਬਜ਼ਾ ਕਿੱਦਾਂ ਹੋ ਸਕਦਾ ਗਰਾਊਂਡ ਦੇ ਵਿੱਚ?
ਹੋ ਰਿਹਾ ਹੈ ਪਰਮਿਸ਼ਨ? ਏਦਾਂ ਕੋਈ ਵੀ ਆ ਕੇ
ਇੱਦਾਂ ਕੋਈ ਵੀ ਕਰ
Orally ਗੱਲਬਾਤ ਹੋਈ ਸੀ, ਇਹ ਨਹੀਂ ਵੀ ਨਹੀਂ ਹੋਈ, ਔਰਲੀ ਗੱਲਬਾਤ ਹੋਈ ਸੀ, ਔਰਲੀ ਗੱਲਬਾਤ ਦੇ ਥਰੂ ਇਹਨਾਂ
ਕੱਲ ਨੂੰ ਕਰ ਲੈ। ਕਿਹਦੇ ਨਾਲ ਕੀ ਕੀ ਗੱਲ ਹੋਈ ਸੀ?
ਸਰ, ਔਰਲੀ ਗੱਲਬਾਤ ਹੋਈ ਵੀ ਇਹਨਾਂ ਨੂੰ ਪਾਰਕਿੰਗ ਨੂੰ ਥੋੜੀ ਜਿਹੀ ਜਗ੍ਹਾ ਦੇਣੀ।
ਨਹੀਂ ਮੈਡਮ, ਨਹੀਂ ਮੈਡਮ, ਇੱਥੇ ਅਗਰ ਕੋਈ ਐਗਜ਼ੀਬਿਸ਼ਨ ਲਗਾਉਣ ਆਉਂਦਾ, ਉਹ ਤੁਹਾਡੇ ਕੋਲੋਂ ਪਰਮਿਸ਼ਨ ਲੈਂਦਾ ਰਿਟਨ?
ਪਰਮਿਸ਼ਨ ਡੀਸੀ ਦੇ ਥਰੂ ਆ ਕੇ ਸਾਡੇ ਕੋਲ ਕਿਰਾਇਆ ਜਮ੍ਹਾਂ ਕਰਾਉਂਦੇ ਆ।
ਤੇ ਇਹਨਾਂ ਦਾ ਕੋਈ ਕਿਰਾਇਆ ਵਗੈਰਾ ਆਇਆ ਤਾਂ?
ਕਿਰਾਇਆ ਸਾਨੂੰ ਤਜਵੀਜ਼ ਅਸੀਂ ਬਣਾ ਕੇ ਭੇਜੇ ਵੀ 50,000 ਰੁਪਇਆ ਕਿਰਾਇਆ ਅਸੀਂ ਪਰ ਡੇ ਲੈਂਦੇ ਹਾਂ।
ਮੰਦਰ
ਇਹਨਾਂ ਤੋਂ ਹੁਣ ਪਰ ਡੇ 50,000 ਕਰਾ ਲਓ।
ਨਹੀਂ, ਲੈਣ ਅਸੀਂ ਤਾਂ ਹਾਲੇ ਤਾਂ ਭੇਜਿਆ ਹੀ ਹੈ, ਹਾਲੇ ਤਾਂ ਕੁਛ ਨਹੀਂ, ਹਾਲੇ ਕੁਛ ਹੋਇਆ ਹੀ ਨਹੀਂ ਇਨ ਰਾਈਟਿੰਗ।
ਤੇ ਫਿਰ ਉਹ ਉਹਨਾਂ ਨੇ ਲਾਣਾ ਕਿਉਂ ਸ਼ੁਰੂ ਕਰਤਾ?
ਫਿਰ ਕਬਜ਼ਾ ਕਰਨਾ ਕਿੱਦਾਂ ਸ਼ੁਰੂ ਕਰਤਾ ਆਪਣੇ ਆਪ ਜੀ?
ਕਬਜ਼ਾ ਤਾਂ ਹੋਇਆ ਹੀ ਨਹੀਂ ਹਾਲੇ ਕਬਜ਼ਾ।
ਨਹੀਂ, ਉਹ ਆਪਣਾ ਲਗਾ ਤਾਂ ਰਹੇ ਹੈ ਨਾ ਇੱਥੇ ਪੋਲ ਵਗੈਰਾ ਤਾਂ ਕੱਢਣੇ ਸ਼ੁਰੂ ਕਰਤੇ ਨਾ
ਮੈਡਮ, ਪੋਲ ਵਗੈਰਾ ਗੱਡੇ ਹੋਏ ਪਰ ਤਾਰ ਵਾਰ ਲੱਗੀ ਹੋਆ,
ਮੈਂ ਤੁਹਾਨੂੰ
ਉਹਨਾਂ ਨੇ।
ਵਗੈਰਾ ਲੱਗੀ।
ਕਹਿ ਤਾਂ ਰਹੀ ਹਾਂ ਵੀ ਤੁਸੀਂ ਹਾਇਰ ਅਥਾਰਟੀਜ਼ ਤੋਂ ਪੁੱਛ ਲਓ।
ਹਾਇਰ ਅਥਾਰਟੀ ਹੈ ਕੌਣ?
ਹਾਇਰ ਅਥਾਰਟੀਜ਼ ਕੌਣ ਹੈ?
ਸਾਨੂੰ ਦੱਸ ਦਿਓ ਕੌਣ ਹੈ, ਪੁੱਛ ਲਾਂਗੇ ਹੈ ਕੌਣ ਹੈ ਹਾਇਰ ਅਥਾਰਟੀ।
ਪਰਮਿਸ਼ਨ ਕਿਹਨੇ ਦਿੱਤੀ ਹੈ? ਤੁਹਾਡਾ ਕਾਲਜ ਹੈ, you are the custodian, you are saying that you are the custodian, right?
ਹਾਂ,
ਸੇ ਉਸ ਤੋਂ ਬਿਨਾਂ ਫਿਰ ਕਿਵੇਂ ਹੋ ਰਿਹਾ? ਤੁਹਾਡੀ ਆਨਸਰੇਬਿਲਟੀ ਤਾਂ ਹੈ ਨਾ ਇਸ ਗੱਲ ਦੀ।
ਸਰ, ਮੈਂ ਕਹਿ ਤਾਂ ਰਹੀ ਹਾਂ ਵੀ ਔਰਲੀ ਗੱਲਬਾਤ ਹੋਈ ਤਾਂ ਔਰਲੀ ਤੇ ਹੋਈ।
ਕਿਹਦੇ ਨਾਲ ਹੋਈ ਹੈ ਓਰਲੀ?
ਓਰਲੀ ਮੈਮ ਕਿਹਨਾਂ ਦੇ ਨਾਲ ਹੋਈ ਹੈ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਇਰ ਅਥਾਰਟੀਜ਼ ਹੈ।
ਮੈਡਮ, ਔਰਲੀ ਕੋਈ ਵੀ ਗੱਲਬਾਤ ਕਰਨਾ, ਕੋਈ ਵੀ ਕਬਜ਼ਾ ਕਰ ਸਕਦਾ।
ਦੇਖੋ, ਔਰਲੀ ਗੱਲਬਾਤ ਹੋਈ, ਇਹਨਾਂ ਨੇ ਅਰੋੜਾ ਜੀ ਨਾਲ ਕੀਤੀ ਗੱਲ, ਅਰੋੜਾ ਜੀ ਨੇ ਮਾੜਾ ਜਿਹਾ ਮੈਨੂੰ।
ਕੌਣ ਮੈਮ, ਕੌਣ ਅਰੋੜਾ ਜੀ, ਕੌਣ?
ਐਮਪੀ ਰਾਜਿਆ ਸਭਾ।
ਨਹੀਂ, ਅੱਛਾ, ਉਹਨਾਂ ਦੇ ਥਰੂ ਗੱਲਬਾਤ ਹੋਈ।
ਹਾਂ।
ਸੋ ਕੋਈ ਰੈਂਟ ਵਗੈਰਾ ਕੁਝ ਹਜੇ ਤੱਕ ਕਾਲਜ ਨੂੰ ਆਇਆ?
ਹਾਲੇ ਫਿਕਸ ਨਹੀਂ ਹੋਇਆ ਸੀਗਾ।
ਤੁਹਾਨੂੰ ਐਮਪੀ ਅਰੋੜਾ ਜੀ ਦਾ ਕਾਲ ਆਇਆ?
ਨਹੀਂ, ਮੈਨੂੰ ਕਿਉਂ ਆਊਗਾ ਕੋਲ? ਉਦੋਂ ਔਰਲੀ ਗੱਲਬਾਤ ਹੋਈ ਸੀ, ਉਹ ਮੇਰਾ ਕਾਲਜ।
ਨਹੀਂ, ਉਹ ਡਾਇਰੈਕਟ ਇੱਦਾਂ ਕਿੱਦਾਂ ਕਰ ਸਕਦੇ ਉਹਨਾਂ ਨਾਲ?
ਫਿਰ ਸਰ, ਇਹ ਉਹਨਾਂ ਤੋਂ ਪੁੱਛੋ ਨਾ ਤੁਸੀਂ ਪਲੀਜ਼।
ਬਲਬੀਰ ਗੁਪਤਾ ਜੀ।
ਹਾਂਜੀ।
ਸਰ, ਦੀਪਕ ਕਤਿਆਲ ਗੱਲ ਕਰ ਰਹੇ ਹਾਂ ਮੀਡੀਆ ਤੋਂ, the city headlines channel ਤੋਂ।
ਹਾਂ, ਹਾਂਜੀ।
ਸਰ, ਇੱਕ ਗੌਰਮੈਂਟ ਕਾਲਜ ਫॉर ਗਰਲਸ ਦੇ ਵਿੱਚ ਕੁੜੀਆਂ ਦੇ ਵੱਲੋਂ ਪੋਲਸ ਪੱਟੇ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਮੰਦਿਰ ਦੇ ਵੱਲੋਂ ਇਹ ਜਿਹੜੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਗੱਲ ਇਹ ਹੈ, ਇਹ ਜਿਹੜੀ ਨਾ ਪਿਕਚਰ ਗਲਤ ਪੇਸ਼ ਹੋ ਰਹੀ ਹੈ। ਤਿੰਨਾਂ ਦੀ ਮੀਟਿੰਗ ਹੋ ਕੇ ਨਕਸ਼ਾ ਬਣ ਕੇ ਆਇਆ ਆਰਕੀਟੈਕਟ ਦਾ, ਇਸ ਜਗ੍ਹਾ ਉਸ ਤੋਂ ਘੱਟ ਜਗ੍ਹਾ ਲਿੱਤੀ ਸੀਗੀ।
ਜੀ।
ਇਹ ਕਿਸੇ ਨੇ ਬਾਅਦ ਚ ਉਂਗਲ ਲਾਤੀ।
ਜੀ। ਸੋ ਸਰ, ਕੋਈ ਪਰਮਿਸ਼ਨ ਵੀ ਤੁਹਾਡੇ ਕੋਲ ਹੈਗੀ ਹੈ ਜੋ ਇਹ ਉਸਾਰੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਹੈ ਜੀ। ਹਾਂ ਹਾਂ।
ਇਸ ਦੀ ਪਰਮਿਸ਼ਨ ਤੁਹਾਡੇ ਕੋਲ ਹੈਗੀ ਹੈ ਸਰ?
ਸਾਡੇ ਪਰਮਿਸ਼ਨ ਜਿਹੜੀ ਸੀ ਉਹ ਲਿਖਤ ਪੜ੍ਹਤ ਕਰਨੀ ਸੀਗੀ, ਉਹ ਸਾਨੂੰ ਟਾਈਮ ਤਾਂ ਸੀਗਾ, ਕਹਿੰਦੇ ਵੀ ਇਹ ਕਰ ਲਓ, ਅਸੀਂ ਸਾਰਾ ਕਰਾ ਦਿੰਦੇ ਹਾਂ। ਉਹ ਇਲੈਕਸ਼ਨ ਬਿਜੀ ਹੋਣ ਦੇ ਕਾਰਨ ਇਹ ਹੋਇਆ ਨਹੀਂ।
ਜੀ। ਓਕੇ।
ਸਾਡੇ ਕੋਲ ਧੱਕਾ ਕੋਈ ਨਹੀਂ ਹੈ, ਸਾਰੀ ਰਜ਼ਾਮੰਦੀ ਨਾਲ ਕੰਮ ਹੋਇਆ।
ਜੀ। ਜੀ।
ਜਿਹੜੇ ਪਬਲਿਕ ਦੇ ਹਿੱਤ ਵਿੱਚ ਹੈ।
ਜੀ।
ਕੋਈ ਪਰਸਨਲ ਕੋਈ ਆਪਾਂ ਨੇ ਕੋਈ ਪ੍ਰਾਪਰਟੀ ਦੇ ਨਾਲ ਇਹਨਾਂ ਨੂੰ ਇਨਕਮ ਵੀ ਦੇਣੀ ਹੈ, ਰੈਂਟ ਵੀ ਦੇਣਾ ਹੈ, ਇਹ ਵੀ ਡਿਸਾਈਡ ਹੋਇਆ ਹੈ।
ਜੀ। ਜੀ।
ਉਹ ਜੋ ਉਹ ਮੈਡਮ ਕਹੂਗੀ ਉਹ ਦੇਣਾ ਹੈ। ਮੈਡਮ ਨਾਲ ਗੱਲ ਹੋਈ ਹੈ।
ਮੈਡਮ, Principal madam?
ਹਾਂ ਹਾਂ।
ਜੀ। ਸੋ ਸਰ, ਕੀ ਗੱਲਬਾਤ ਕੀ ਹੋਈ ਹੈ? ਪਰ ਡੇ ਦੇ ਹਿਸਾਬ ਨਾਲ ਕਿੰਨੇ ਪੈਸੇ ਜਿਹੜੇ ਤੁਸੀਂ ਇਹਨਾਂ ਨੂੰ ਪੇ ਕਰਨੇ ਆ?
ਉਹ ਤਾਂ ਹੁਣ ਬੈਠ ਕੇ ਤਿੰਨ ਜਣੇ ਕਰਨਗੇ ਨਾ। ਜਾਂ
ਫਿਲਹਾਲ ਕੋਈ ਹਜੇ ਕੁਛ ਗੱਲਬਾਤ ਨਹੀਂ ਹੋਈ ਕਿ ਕਿੰਨੇ ਤੁਸੀਂ ਮੰਥਲੀ ਪੇ ਕਰਨੇ ਹੈ ਜਾਂ ਡੇਲੀ ਬੇਸ ਦੇ ਉੱਤੇ ਪੇ ਕਰਨੇ ਨੇ ਇਹਨਾਂ ਨੂੰ?
ਉਹ ਨਹੀਂ, ਸਾਡੇ ਨਾਲ ਸਾਲ ਦੇ ਹੋਊਗਾ ਜੋ ਹੋਊਗਾ।
ਜੀ ਜੀ।
ਬਾਕੀ ਇਹ ਡਿਸਾਈਡ ਕੋਈ ਨਹੀਂ ਹੋਇਆ।
ਓਕੇ। ਸੋ ਸਰ।
ਉਹ ਜੋ ਕਹਿਣਗੇ ਆਪਾਂ ਬੈਠ ਕੇ, ਮੰਦਰ ਨੇ ਦੇਣੇ ਹੈ, ਪਬਲਿਕ ਦਾ ਪੈਸਾ ਹੈ। ਇਹ ਵੀ ਪਬਲਿਕ ਦਾ ਪੈਸਾ ਹੈ, ਸਰਕਾਰੀ ਮਾਲ ਹੈ।
ਜੀ ਜੀ। ਜੀ।
ਗੱਲ ਇਹ ਹੈ, ਜਿਹੜੀ ਜਗ੍ਹਾ ਸਰਕਾਰ ਦੀ ਹੈ, ਸਰਕਾਰ ਕੋਲ ਜਗ੍ਹਾ ਹੈਗੀ ਹੈ, ਪਬਲਿਕ ਹਰਾਸ ਹੋ ਰਹੀ ਹੈ, ਜਗ੍ਹਾ ਕੋਈ ਥੋੜ੍ਹਾ ਜਿਹਾ 50-100 ਫੁੱਟ ਦੇ ਦੇਵੇ ਤੇ ਕੋਈ ਦਿੱਕਤ ਸਰਕਾਰ ਨੂੰ ਵੀ ਦਿੱਕਤ ਹੈ।
ਜੀ ਜੀ। ਸੋ ਕਿੰਨੀ ਜਗ੍ਹਾ ਦੀ ਗੱਲ ਹੋਈ ਹੈ ਸਰ?
ਹਾਂਜੀ।
ਕਿੰਨੀ ਜਗ੍ਹਾ ਦੀ ਗੱਲ ਹੋਈ ਸੀ ਸਰ ਜਿਹੜੀ ਤੁਹਾਡੇ ਵੱਲੋਂ ਇੱਥੇ?
ਜਿਹੜਾ ਨਿਸ਼ਾਨ ਲਾਇਆ ਉੱਥੋਂ ਉਹਨਾਂ ਨੇ ਨਿਸ਼ਾਨ ਲਾ ਕੇ ਗਏ ਸੀ ਉਹ, ਇਹਨਾਂ ਨੇ ਤਿੰਨਾਂ ਨੇ ਫੈਸਲਾ ਕੀਤਾ।
ਓਕੇ। ਕਿੰਨਾ ਕਿੰਨਾ ਦੇ ਵੱਲੋਂ ਸਰ?
ਉਹ ਪ੍ਰਿੰਸੀਪਲ ਮੈਡਮ ਵੀ ਸੀਗੀ ਮੌਕੇ ਤੇ,
ਜੀ।
ਔਰ ਐਜੂਕੇਸ਼ਨ ਮਿਨਿਸਟਰ ਵੀ ਸੀਗੇ ਔਰ ਐਮਪੀ ਸਾਹਿਬ ਵੀ ਸੀਗੇ।
ਜੀ।
ਜੋ ਉਹਨਾਂ ਨੇ ਕਿਹਾ ਉਹਦੇ ਹਿਸਾਬ ਨਾਲ ਅਸੀਂ ਕੋਈ ਧੱਕੇ ਵਾਲਾ ਕੰਮ ਨਹੀਂ ਹੈ, ਪਿਆਰ ਨਾਲ ਹੀ ਕੰਮ ਹੋਇਆ ਸਾਰਾ।
ਜੀ ਜੀ। ਸੋ ਸਟੂਡੈਂਟਸ ਦਾ ਕਹਿਣਾ ਕਿ ਅਸੀਂ ਆਪਣੀ ਜਿਹੜੀ ਜਗ੍ਹਾ ਹੈ ਉਸ ਨੂੰ ਨਹੀਂ ਦੇਣਾ ਚਾਹਾਂਗੇ ਤੇ ਉਹਨਾਂ ਨੇ ਸਟੂਡੈਂਟਸ ਨੇ ਅੱਜ ਜਿਹੜੇ ਪੋਲਸ ਵੀ ਸੀ ਉਹ ਪੱਟ ਦਿੱਤੇ ਗਏ ਤੇ ਤੁਹਾਡੇ ਵੱਲੋਂ ਜਿਹੜੇ ਉਹ ਪੋਲਸ ਲਗਾਏ ਜਾ ਰਹੇ ਸੀ, ਉਸ ਦੀ ਸ਼ੁਰੂਆਤ ਕਦੋਂ ਕੀਤੀ ਗਈ ਸੀ ਸਰ?
ਹਾਂ ਹਾਂਜੀ।
ਜਦੋਂ ਉਹਨਾਂ ਨੇ ਪਰਮਿਸ਼ਨ ਦਿੱਤੀ ਹੈ।
ਜੀ ਜੀ।
ਇਹ ਚਾਬੀਆਂ ਉਹਨਾਂ ਨੇ ਦਿੱਤੀਆਂ ਸੀ ਅੰਦਰ, ਗੇਟ ਤੋੜ ਕੇ ਨਹੀਂ ਵੜੇ ਅੰਦਰ ਭਰਾ।
ਜੀ।
ਚਾਬੀਆਂ ਉਹਨਾਂ ਨੇ ਸਾਨੂੰ ਫੜਾਈਆਂ ਹੈ, ਪ੍ਰਿੰਸੀਪਲ ਮੈਡਮ ਨੇ ਫੜਾਈਆਂ ਚਾਬੀਆਂ।
ਸੋ ਪ੍ਰਿੰਸੀਪਲ ਮੈਡਮ ਦਾ ਤਾਂ ਕਹਿਣਾ ਹੈ ਕਿ ਮੇਰੇ ਵੱਲੋਂ ਤਾਂ ਕੋਈ ਚਾਬੀ ਦਿੱਤੀ ਨਹੀਂ ਗਈ।
ਨਹੀਂ, ਫਿਰ ਕਿੱਥੋਂ ਚਾਬੀ ਦਿੱਤੀ ਹੈ, ਉਹਨੂੰ ਪੁੱਛੋ ਨਾ।
ਜੀ।
ਵੀ ਚਾਬੀਆਂ ਕਿੱਥੋਂ ਮਿਲੀਆਂ? ਫਿਰ ਤਾਲਾ ਤੋੜ ਕੇ ਅੰਦਰ ਨਹੀਂ ਵੜੇ।
ਜੀ। ਸੋ ਸਰ, ਅੱਜ ਸਟੂਡੈਂਟਸ ਦੇ ਵੱਲੋਂ ਜੀ।
ਯਾਰ, ਗਲਤ ਪ੍ਰੋਪਗੈਂਡਾ ਹੋ ਰਿਹਾ ਹੈ ਐਕਚੁਅਲ ਸਾਰੀ, ਹਰੇਕ ਬੰਦਾ ਆਪਣੀ ਜਾਨ ਛੁਡਾਉਣ ਨੂੰ ਫਿਰਦਾ ਹੈ।
ਸਰ, ਜਿਹੜੀਆਂ ਸਟੂਡੈਂਟਸ ਦੇ ਵੱਲੋਂ ਆ ਜਿਹੜੇ ਤੁਹਾਡੇ ਪੋਲਸ ਜਿਹੜੇ ਤੁਹਾਡੇ ਵੱਲੋਂ ਇੱਥੇ ਇੰਸਟਾਲ ਕੀਤੇ ਜਾ ਰਹੇ ਸੀ, ਕੰਸਟਰਕਸ਼ਨ ਕੀਤੀ ਜਾ ਰਹੀ ਸੀ, ਉਹਨਾਂ ਦੇ ਵੱਲੋਂ ਢਾਏ ਗਏ ਆ।
ਹਾਂ, ਉਹ ਲੱਭਣਾ ਢਾਹ ਉਹਨਾਂ ਨੇ। ਹਾਂ, ਢਾਹ ਉਹਨਾਂ ਨੇ।
ਸੋ ਤੁਸੀਂ ਇੱਥੇ ਪਹੁੰਚ ਕੇ ਜਿਹੜਾ ਕੋਈ ਗੱਲਬਾਤ ਕੀਤੀ ਹੈ ਕਿਸੇ ਦੇ ਨਾਲ, ਹਾਇਰ ਅਥਾਰਟੀ ਦੇ ਨਾਲ?
ਉਹਨੇ
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਪਰਮਿਸ਼ਨ ਲੈਣ ਤੋਂ ਬਾਅਦ ਜਿਹੜਾ ਇਸ ਨੂੰ ਇਸ ਦੀ ਉਸਾਰੀ ਕਰਨ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ।
ਉਹ ਇਸ ਤਰ੍ਹਾਂ ਸੀਗਾ, ਇਹ ਇੱਥੇ ਨਾ ਡੈਥ ਹੋ ਗਈ, ਉੱਥੇ ਆਏ ਸਾਰੇ ਅਸੀਂ।
ਜੀ, ਪਰਮਿਸ਼ਨ ਇਸ ਤੋਂ ਬਾਅਦ ਲਿੱਤੀ ਜਾਏਗੀ?
ਹਾਂ, ਲਿੱਤੀ ਜਾਊਗੀ, ਬਿਲਕੁਲ ਲਿੱਤੀ ਜਾਊਗੀ।
ਜੀ ਜੀ।
ਆਪਾਂ ਕੱਚਾ ਕੰਮ ਥੋੜ੍ਹੀ ਕਰਨਾ ਅਸੀਂ। ਮੰਦਰ ਨੇ ਸ਼ਾਂਤੀ ਵਾਸਤੇ ਕੰਮ ਕਰਨਾ ਕਿ ਨਾ ਕਿ ਸ਼ਹਿਰ ਨੂੰ ਆਪਾਂ।
ਓਕੇ। ਸੋ ਤੁਹਾਡਾ ਕਹਿਣਾ ਹੈ ਕਿ ਪਰਮਿਸ਼ਨ ਲੈਣ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਜਿਹੜੀ ਤੁਹਾਡੇ ਵੱਲੋਂ ਉਸਾਰੀ ਜਿਹੜੀ ਕੀਤੀ ਜਾ ਰਹੀ ਹੈ, ਪੋਲਸ ਜਿਹੜੇ ਇੰਸਟਾਲ ਕੀਤੇ ਜਾ ਰਹੇ ਨੇ।
ਹਾਂ, ਜਿਹੜਾ ਇਹਨੂੰ ਅਸੀਂ ਕੰਮ ਲਵਾਂਗੇ, ਲਿਖਣ ਪੜ੍ਹਨ ਤੋਂ ਬਾਅਦ ਲਵਾਂਗੇ ਕੰਮ, ਉਸ ਤੋਂ ਪਹਿਲਾਂ ਨਹੀਂ ਲੈਂਦੇ ਅਸੀਂ।
ਓਕੇ।
ਹਾਂ, ਪਹਿਲਾਂ ਨਹੀਂ ਲੈਣਾ ਨਾ।
ਸੋ ਕੰਸਟਰਕਸ਼ਨ ਸਰ ਤੁਸੀਂ ਪਹਿਲਾਂ ਹੀ ਸ਼ੁਰੂ ਕਰਤੀ, ਹਜੇ ਲਿਖਣ ਪੜ੍ਹਨ ਦਾ ਕੰਮ ਸ਼ੁਰੂ ਨਹੀਂ ਹੋਇਆ।
ਉਹ ਤਾਂ ਕਿਹਾ ਸੀ ਉਹਨਾਂ ਨੇ ਵੀ ਉਹ ਕਹਿੰਦੇ ਸੀ ਕਿ ਸੈਕਸ਼ਨ ਕਰ ਲਓ, ਪੇਪਰ ਲਿਖ ਦਿੰਦੇ ਆ ਅੱਜ ਕੱਲ੍ਹ ਦੇ ਵਿੱਚ।
ਓਕੇ।
ਉਹ ਹਾਂ, ਉਹ ਤਾਂ ਕੋਈ ਜਿੱਦਾਂ ਉਹਨੂੰ ਨਾ ਆਪਾਂ ਗੱਲ ਕਰਦੇ ਹਾਂ, ਤੁਸੀਂ ਕਹੋ ਵੀ ਲਓ ਜੀ, ਆਹ ਤੁਹਾਨੂੰ ਨਿਸ਼ਾਨਦੇਹੀ ਲਾਤੀ, ਤੁਸੀਂ ਇੱਥੇ ਸ਼ੁਰੂ ਕਰ ਦਿਓ ਕੰਮ, ਆਪਾਂ ਅੱਜ ਕੱਲ੍ਹ 'ਚ ਬੈਠ ਕੇ ਲਿਖ ਪੜ੍ਹ ਕਰ ਲੈਂਦੇ ਹਾਂ। ਉਹ ਵਿਸ਼ਵਾਸ ਵੀ ਆਪਾਂ ਨੂੰ ਕਰਨਾ ਪਊ ਨਾ ਕਿਸੇ ਤੇ।
ਜੀ। ਜੀ ਜੀ।
ਕਾਲਜ ਵਾਲਿਆਂ ਨੂੰ ਸਾਡੇ ਤੇ ਕਰਨਾ ਪਊ, ਸਾਨੂੰ ਕਾਲਜ ਵਾਲਿਆਂ ਤੇ ਕਰਨਾ ਪਊ।
ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈ, ਇਹ ਪਬਲਿਕ ਦਾ ਫਾਇਦਾ ਹੈ। ਅਗਰ ਕੋਈ ਨਹੀਂ ਜਾਂਦੀ ਜਨਤਾ ਤੇ ਉਹ ਬਾਅਦ ਦੇ ਵਿੱਚ ਆਪੇ ਦੇਖਣਗੇ ਜਿਨ੍ਹਾਂ ਨੇ ਸਾਨੂੰ ਅਲਾਉ ਕੀਤਾ।
ਠੀਕ ਹੈ sir, thank you sir.
ਸਾਡਾ ਕੋਈ ਡਾਇਰੈਕਟ ਕੋਈ ਹੈ ਨਹੀਂ, ਦਖਲਅੰਦਾਜ਼ੀ ਕੋਈ ਨਹੀਂ ਹੈ ਡਾਇਰੈਕਟ,
ਓਕੇ. ਸੋ ਹੁਣ ਜਿਹੜੀ ਅੱਗੇ ਤੁਹਾਡੇ ਵੱਲੋਂ ਜੇ ਕੰਸਟਰਕਸ਼ਨ ਤੁਸੀਂ ਕਰਨੀ ਹੈ ਤਾਂ ਉਹ ਹੁਣ ਰਿਟਨ ਕਰਨ ਤੋਂ ਬਾਅਦ ਜਿਹੜੀ ਤੁਹਾਡੇ ਵੱਲੋਂ ਕੀਤੀ ਜਾਏਗੀ ਜਾਂ?
ਸਿੱਧੀ ਗੱਲ। ਹਾਂ, ਔਨ ਰਿਟਨ ਕਰਨ ਤੋਂ ਬਾਅਦ ਕਰਾਂਗੇ, ਔਨ ਰਿਟਨ ਤੋਂ ਬਾਅਦ।
Okay sir, thank you sir, thank you.
ਹਾਂ, ਲਿਖ, ਹਾਂ, Okay sir.